ਬਾਬਿਓ, ਇੰਨਾ ਗੁੱਸਾ ਬੱਬੂ ਮਾਨ ਨੂੰ ਆਉਂਦਾ ਕਦੇ ਨਹੀਂ ਦੇਖਿਆ ਜਿੰਨਾ ਜਿੱਦਣ ਰਾਜਵੀਰ ਜਵੰਦੇ ਦੇ ਹਨਾ ਗਏ ਆ ਸੰਸਕਾਰ ਤੇ, ਉੱਥੇ ਜਦੋਂ ਮੀਡੀਆ ਵਾਲਿਆਂ ਨੇ ਮੂਹਰੇ ਮੈਕ ਤੁੰਨਤਾ ਬੱਬੂ ਮਾਨ ਦੇ ਮੂੰਹ ਦੇ ਵੀ ਆਖੇ ਜੀ ਕੋਈ ਬਾਈਟ ਦਿਓ, ਤੇ ਮੂਹਰੇ ਬੱਬੂ ਮਾਨ ਪੈ ਗਿਆ। ਕਹਿੰਦਾ ਯਾਰ ਟਾਈਮ ਤਾਂ ਦੇਖੋ, ਕਹਿੰਦਾ ਅਸੀਂ ਸੰਸਕਾਰ ਤੇ ਆਏ ਆ ਇੱਥੇ, ਕਹਿੰਦਾ ਕੋਈ ਅਸੀਂ ਇੰਟਰਵਿਊ ਦੇਣ ਤਾਂ ਨਹੀਂ ਆਏ। ਪਰ ਉਹ ਚੀਜ਼ ਵੀ ਉਹਨਾਂ ਦੇ ਕਵਰ ਨਹੀਂ ਹੋਈ, ਪਰ ਜਾਣੀ ਕਿ ਹੈ ਨਾ ਬੱਬੂ ਮਾਨ ਨੇ ਐਨ ਜਾਣੀ ਕਿ ਝਾੜ ਦਿੱਤੇ ਮੀਡੀਆ ਵਾਲੇ। ਕਹਿੰਦਾ ਯਾਰ ਮੌਕਾ ਤਾਂ ਦੇਖਿਆ ਕਰੋ ਤੁਸੀਂ, ਵੇਲਾ ਤਾਂ ਦੇਖੋ ਵੀ ਅਸੀਂ ਆਏ ਕਿੱਥੇ ਆ। ਕਹਿੰਦਾ ਦੱਸੋ ਅਸੀਂ ਦੋ ਸ਼ਬਦ ਹੁਣ ਕੀ ਕਹੀਏ। ਇੱਕ ਮੈਕ ਵਾਲਾ ਆਇਆ, ਫਿਰ ਕਹਿੰਦਾ ਜੀ ਤੁਸੀਂ ਮਾੜਾ ਜਿਹਾ ਤਾਂ ਦੱਸੋ। ਕਹਿੰਦਾ ਕੀ ਮਾੜਾ ਜਿਹਾ ਦੱਸੀਏ, ਤੁਹਾਨੂੰ ਦਿਸ ਨਹੀਂ ਰਿਹਾ ਇੱਥੇ ਕੀ ਹੋਇਆ ਹੈਂ? ਇੱਦਾਂ ਦਾ ਨੌਜਵਾਨ ਗੱਭਰੂ ਸਾਡਾ ਹੀਰਾ ਪੰਜਾਬ ਦਾ ਚਲਾ ਗਿਆ, ਤੁਹਾਨੂੰ ਹੁਣ ਦੱਸਣ ਦੀ ਕੀ ਲੋੜ ਵਾ ਜਿਹੜਾ ਮੈਂ ਦੱਸਾਂ ਵੀ ਆਹ ਹੋ ਗਿਆ। ਕਹਿੰਦਾ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਪਰੇ ਚਲ ਜਾਓ ਵੀ ਹਾਲੇ ਟਾਈਮ ਨਹੀਂ ਹੈਗਾ ਕੁਝ ਵੀ ਦੱਸਣ ਦਾ। ਕਹਿੰਦਾ ਯਾਰ ਤੁਸੀਂ ਇਹ ਤਾਂ ਦੇਖਿਆ ਕਰੋ ਕਿਹੜਾ ਵਕਤ ਵਾ ਹੈ ਨਾ, ਵੀ ਤੁਸੀਂ ਹਰੇਕ ਥਾਂ ਆ ਜਾਂਦੇ ਆ। ਪਰ ਹੁਣ ਮੀਡੀਆ ਵਾਲੇ ਕਹਿੰਦੇ ਸਾਡੀ ਇਹ ਡਿਊਟੀ ਆ, ਅਸੀਂ ਬਾਹਰ ਵਿਦੇਸ਼ਾਂ 'ਚ ਬੈਠੇ ਲੋਕਾਂ ਨੂੰ ਇਹ ਸਾਰਾ ਕੁਝ ਦਿਖਾ ਰਹੇ ਹਾਂ। ਚਲੋ ਠੀਕ ਆ ਉਹ ਵੀ ਗੱਲ, ਪਰ ਬੱਬੂ ਮਾਨ ਨੇ ਜਿਹੜੀ ਗੱਲ ਕਹੀ ਹੈ ਨਾ, ਉਹ ਡੰਕੇ 'ਤੇ ਆਪਣੇ ਜਾ ਕੇ ਡੰਕੇ ਦੀ ਚੋਟ 'ਤੇ ਐਨ ਕਹੀ ਵੀ ਭਾਈ ਇਹ ਕੋਈ ਕੰਮ ਖਰਾ ਥੋੜ੍ਹਾ ਹੈਗਾ ਹੈ ਨਾ, ਵੀ ਸਾਡਾ ਇੱਦਾਂ ਦਾ ਭਰਾ, ਸਾਡਾ ਛੋਟਾ ਭਰਾ ਸਾਤੋਂ ਸਦਾ ਲਈ ਚਲਾ ਗਿਆ ਅਤੇ ਤੁਸੀਂ ਇੱਥੇ ਮੈਕ ਚੁੱਕ ਕੇ ਮੂਹਰੇ ਕਰੀ ਜਾਂਦੇ ਆ, ਕਦੀ ਕੁਛ ਕਰੀ ਜਾਂਦੇ ਆ, ਕਦੀ ਕਹਿੰਦੇ ਤੁਸੀਂ ਦੱਸੋ ਤਾਂ ਸਹੀ, ਕਦੀ ਕਹਿੰਦੇ ਦੋ ਸ਼ਬਦ ਮਾਨ ਸਾਹਿਬ ਕੀ ਕਹੋਗੇ। ਮਾਨ ਸਾਹਿਬ ਕਹਿੰਦਾ ਕੀ ਕਹੇ ਇੱਥੇ, ਤੁਸੀਂ ਦੱਸੋ। ਕਹਿੰਦਾ ਕੀ ਕਹੇ ਮਾਨ ਸਾਹਿਬ, ਤੁਹਾਨੂੰ ਨਹੀਂ ਦੀਂਹਦਾ ਕੀ ਹੋਇਆ ਹੈਂ? ਅਤੇ ਇਹ ਗੱਲ ਵਧੀਆ ਲੱਗੀ ਯਾਰ ਬਈ ਬੱਬੂ ਮਾਨ ਨੇ ਜਿਹੜੇ ਝਾੜ ਦਿੱਤੇ ਮੀਡੀਆ ਵਾਲੇ। ਕੀ ਕਹੋਗੇ ਇਹਦੇ ਬਾਰੇ ਕਮੈਂਟ ਕਰਕੇ ਤੁਸੀਂ ਵੀ ਦੱਸਿਓ। ਧੰਨਵਾਦ।